ਪੰਜਾਬ 'ਚ ਵਿਧਾਨ ਸਭਾ ਚੁਣਾਵ ਹੋ ਰਹੇ ਨੇ ਤੇ ਇੱਕ ਵਿਕਲਪ ਦੀ ਰਾਜਨੀਤੀ ਨੂੰ ਲੈ ਕੇ ਆਮ ਆਦਮੀ ਪਾਰਟੀ ਵੀ ਇਸ ਵਕਤ ਚੁਣਾਵ ਮੈਦਾਨ 'ਚ ਉਤਰੀ ਹੋਈ ਨੇ। ਔਰ ਅਗਰ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੱਖਣੀ ਹਲਕੇ ਤੋਂ ਇੰਦਰਬੀਰ ਨਿੱਝਰ ਨੂੰ ਉਤਾਰਿਆ ਗਿਆ ਹੈ। ਇਸ ਵਕਤ ਮੇਰੇ ਨਾਲ ਗੱਲ ਕਰਨ ਨੂੰ ਤਿਆਰ ਨੇ ਡਾਕਟਰ ਇੰਦਰਬੀਰ ਨਿੱਝਰ। ਅ, ਗੱਲ ਕਰੀਏ ਤੇ ਪਹਿਲੀ ਵਾਰ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਹਾਡਾ ਕੋਈ ਚੁਣਾਵੀ ਬੈਕਗ੍ਰਾਉਂਡ, ਪਿਛਲਾ ਪੋਲੀਟੀਕਲ ਬੈਕਗ੍ਰਾਉਂਡ ਵੀ ਨਹੀਂ ਹੈ। ਕਿੰਨਾ ਔਖਾ ਹੈ ਐਤਕੀ ਇਲੈਕਸ਼ਨ ਲੜਨਾ ਤੇ ਜਨਤਾ ਦਾ ਕੀ ਸਹਿਯੋਗ ਜਿਹੜਾ ਤੁਹਾਨੂੰ ਇਸ ਮਿਲ ਰਿਹਾ?
ਇਲੈਕਸ਼ਨ ਲੜਨਾ ਮੈਂ ਹਿਸਾਬ ਲਾ ਕੇ ਬਿਲਕੁਲ ਔਖਾ ਨਹੀਂ ਹੈ, ਕਿਉਂਕਿ ਮੈਂ ਸ਼ੁਰੂ ਤੋਂ ਸੋਚਿਆ ਸੀਗਾ ਇਲੈਕਸ਼ਨ ਮੈਂ ਪਿਆਰ ਨਾਲ ਲੜਨੀ ਹੈ, ਆਪਣੇ ਦਿਲ ਨਾਲ ਲੜਨੀ ਹੈ ਔਰ ਮੈਂ ਦਿਲ ਨਾਲ ਲੜ ਰਿਹਾ। ਲੋਕ ਬਹੁਤ ਮੇਰੇ ਨਾਲ ਪਿਆਰ ਕਰ ਰਹੇ ਨੇ, ਬਿਲਕੁਲ ਮੇਰੇ ਨਾਲ ਚੱਲ ਰਹੇ ਨੇ, ਕਿਉਂਕਿ ਆਪਾਂ ਗੱਲਾਂ ਬੜੀਆਂ ਸਿੰਪਲ ਸਿੰਪਲ ਔਰ ਸਿੱਧੀਆਂ ਸਿੱਧੀਆਂ ਕਰਦੇ ਹਾਂ। ਸੋ ਕੋਈ ਮੁਸ਼ਕਲ ਨਹੀਂ ਆਏਗੀ ਜੀ।
ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਹਲਕੇ ਦੇ ਨਹੀਂ ਹੋ, ਬਾਹਰੀ ਅਹ, ਹੋ- ਹੈਗੇ ਹੋ ਤੇ ਇਸ ਕਰਕੇ ਤੁਹਾਨੂੰ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ। ਦੂਸਰਾ ਅਹ, ਜਿਹੜੇ ਉੱਥੇ ਇੰਦਰਬੀਰ ਬੁਲਾਰੀਆ ਨੇ, ਉੱਥੋਂ ਦੇ ਹਲਕੇ ਦੇ ਰਹਿਣ ਵਾਲੇ ਨੇ, ਔਰ ਗੁਰਪ੍ਰਤਾਪ ਸਿੰਘ ਟਿੱਕਾ, ਉਹ ਵੀ ਉੱਥੋਂ ਦੇ ਰਹਿਣ ਵਾਲੇ ਨੇ, ਕਿ ਬਾਹਰੀ ਹੋਣ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਉੱਥੋਂ ਮਿਲ ਸਕਦਾ?
ਨਹੀਂ, ਬਾਹਰੀ ਤਾਂ ਨਹੀਂ। ਅੰਮ੍ਰਿਤਸਰ ਤੇ ਕੋਈ ਛੋਟਾ ਸ਼ਹਿਰ ਹੈ, ਕੋਈ ਬਹੁਤ ਵੱਡਾ ਸ਼ਹਿਰ ਵੀ ਨਹੀਂ ਹੈ, ਨੰਬਰ ਇੱਕ। ਨੰਬਰ ਦੋ, ਜੇ ਅਸੀਂ ਦੇਖੀਏ ਤੇ ਇੰਦਰਬੀਰ ਬੁਲਾਰੀਆ ਸੈਂਟਰਲ 'ਚ ਰਹਿੰਦੇ ਨੇ ਤੇ ਇਲੈਕਸ਼ਨ ਸਾਊਥ 'ਚ ਲੜ ਰਹੇ ਨੇ। ਮੈਂ ਨਾਰਥ 'ਚ ਰਹਿਣਾ ਤੇ ਇਲੈਕਸ਼ਨ ਸਾਊਥ 'ਚ ਲੜ ਰਿਹਾ। ਜਿਹੜੇ ਦੋ ਕਾਂਗਰਸ ਦੇ ਬਹੁਤ ਸਟਰੋਂਗ ਕੰਟੈਂਡਰ ਸੀਗੇ, ਆਪਣੇ ਅਹ, ਠੇਕੇਦਾਰ ਸਾਹਿਬ ਔਰ ਦੂਜੇ ਸੀਗੇ ਆਪਣੇ ਪਲਾਸੌਰ ਸਾਹਿਬ, ਉਹ ਵੀ ਦੋਵੇਂ ਨਾਰਥ 'ਚ ਰਹਿੰਦੇ ਨੇ। ਸੋ ਐਵੇਂ ਕਿਸੇ ਨੂੰ ਟਾਰਗੇਟ ਕਰ ਦੇਣਾ ਔਰ ਸਾਰੇ ਉਹ ਬੈਂਡ ਵੈਗਨ ਦੇ ਮਗਰ ਜੁਆਇਨ ਕਰ ਜਾਂਦੇ ਨੇ ਕਿ ਬਾਹਰਲਾ ਬਾਹਰਲਾ, ਸਾਰੇ ਬਾਹਰਲੇ। ਮੈਂ ਤੁਹਾਨੂੰ ਚਾਰ ਚਾਰ ਕੈਂਡੀਡੇਟ ਗਿਣਾਏ, ਚਾਰੋਂ ਬਾਹਰਲੇ ਆ। ਇੰਦਰਬੀਰ ਤੇ ਆਪ ਸੈਂਟਰਲ ਤੋਂ ਹੈ, ਬੁਲਾਰੀਆ। ਸੋ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਲੋਕੀ ਬੜਾ ਪਿਆਰ ਕਰ ਰਹੇ ਆ ਬਹੁਤ ਜ਼ਿਆਦਾ।
ਜੀ, ਗੱਲ ਕਰੀਏ ਤਾਂ ਡੰਪ ਦਾ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਤੁਹਾਡੀ ਜਿਹੜੀ ਹੈਗਾ ਉਸ ਹਲਕੇ ਦੇ ਵਿੱਚ ਹੈ, ਔਰ ਉਸ ਹਲਕੇ ਉਸੇ ਡੰਪ ਨੂੰ ਲੈ ਕੇ ਕਾਫੀ ਰਾਜਨੀਤੀ ਵੀ ਪੰਜਾਬ ਦੀ ਗਰਮਾਈ। ਇੰਦਰਬੀਰ ਬੁਲਾਰੀਆ ਦਾ ਕਹਿਣਾ ਕਿ ਲੋਕਾਂ ਦੇ ਹੱਕ ਵਿੱਚ ਫਤਵਾ ਦੇਣ ਵਾਸਤੇ ਉਹਨਾਂ ਨੇ ਪਾਰਟੀ ਤੋਂ ਅਲੱਗ ਹੋਏ ਹੈ। ਤੁਹਾਡੀ ਪਾਰਟੀ ਡੰਪ ਦੇ ਮਸਲੇ 'ਚ ਕੀ ਗੱਲ ਕਰੇਗੀ?
ਡੰਪ ਦਾ ਮਸਲਾ ਤੇ ਪਾਰਟੀ ਤੋਂ ਉੱਪਰ ਉੱਠ ਕੇ ਆਏਗਾ, ਸੋ ਮੇਰੀ ਪਾਰਟੀ ਦੀ ਗੱਲ ਨਹੀਂ ਹੈ। ਡੰਪ ਉੱਥੇ ਨਹੀਂ ਹੋਣਾ ਚਾਹੀਦਾ, ਕੋਈ ਸ਼ੱਕ ਨਹੀਂ ਹੈ, ਦੋ ਰਾਏ ਇਹਦੇ ਬਾਰੇ ਨਹੀਂ ਹੈ, ਕਿਉਂਕਿ ਆਬਾਦੀ ਨੇ ਡੰਪ ਨੂੰ ਚਾਰਾਂ ਬੰਨੇ ਘੇਰਿਆ ਹੋਇਆ ਹੈ। ਇੱਕ ਸਾਈਡ ਤੇ ਉਹਦੇ ਅਨਾਜ ਮੰਡੀ ਹੈ ਔਰ ਇੱਕ ਸਾਈਡ ਤੇ ਨਹਿਰ ਜਾ ਰਹੀ ਹੈ, ਅੱਪਰ ਬਾਰੀ ਦੁਆਬ ਕਨਾਲ ਜਾ ਰਹੀ ਹੈ। ਸੋ ਉਹਦੀ ਲੋਕੇਸ਼ਨ ਬਹੁਤ ਗੰਦੀ ਹੈ ਔਰ ਜਦੋਂ ਅਸੀਂ ਉੱਥੇ ਟ੍ਰੀਟਮੈਂਟ ਪਲਾਂਟ ਦਾ ਲਗਾਉਂਦੇ ਆ ਤੇ ਉਹਦੇ ਬਾਅਦ ਜਦੋਂ ਇਹ ਸਾਰਾ ਗਾਰਬੇਜ ਖਤਮ ਹੋ ਜਾਏਗਾ ਤੇ ਸਾਨੂੰ ਗਾਰਬੇਜ ਦੂਜੇ ਸ਼ਹਿਰਾਂ ਤੋਂ ਲਿਆਉਣਾ ਪਏਗਾ। ਇਹਦਾ ਮਤਲਬ ਕਿ ਛੋਟੇ ਛੋਟੇ ਰਾਹਾਂ ਚੋਂ ਅਸੀਂ ਟਰਾਲੀਆਂ ਔਰ ਟਰੱਕ ਭਰ ਭਰ ਲਿਆਵਾਂਗੇ, ਜਿਹੜੇ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ।
ਤੁਹਾਡੀ ਪਾਰਟੀ ਕੀ ਕਰੇਗੀ?
ਸਾਡੀ ਪਾਰਟੀ ਬਾਹਰ ਸ਼ਿਫਟ ਕਰੇਗੀ ਇਹਨੂੰ ਜੀ, ਬਾਹਰ ਸ਼ਿਫਟ ਕਰੇਗੀ।
ਇਹ ਵਾਅਦਾ ਹੈ ਜੀ ਕੀ ਹੈ?
ਇਹ ਵਾਅਦਾ ਵਾਅਦਾ ਹੈ, ਪੱਕਾ ਸੌ ਪਰਸੈਂਟ ਵਾਅਦਾ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਕੋਈ ਕਿੰਤੂ ਪਰੰਤੂ ਨਹੀਂ ਹੈ। ਮੈਂ ਕਮਿਟਡ ਹੈ, ਮੇਰੇ ਦਿਲੋਂ ਗੱਲ ਕਰ ਰਿਹਾ, ਤੁਹਾਡੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਿਹਾ।
ਅਗਰ ਤੁਹਾਡੀ ਗੱਲ ਕਰੀਏ ਤਾਂ ਤੁਹਾਡਾ ਜਿਹੜਾ ਹਲਕਾ ਹੈ, ਨਾਰਮਲੀ ਛੋਟੇ ਦੁਕਾਨਦਾਰਾਂ ਦਾ ਹਲਕਾ ਹੈ, ਕਾਫੀ ਸੁਨਿਆਰਾ ਬਰਾਦਰੀ ਦੇ ਲੋਕ ਉੱਥੇ ਰਹਿੰਦੇ ਨੇ। ਕੁਝ ਸੁਨਿਆਰਾ ਬਰਾਦਰੀ ਦੇ ਜਿਹੜੇ ਉੱਥੋਂ ਦੇ ਡਿਸਟ੍ਰਿਕਟ ਲੀਡਰ ਨੇ, ਉਹ ਤੁਹਾਡਾ ਵਿਰੋਧ ਵੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸਾਨੂੰ ਅ, ਬਰਦਾਸ਼ਤ ਨਹੀਂ ਹੈ ਕਿ ਸਾਡੇ ਹੱਕ ਦੀ ਆਵਾਜ਼ ਨਹੀਂ ਚੁੱਕੀ ਗਈ। ਇਹਨਾਂ 'ਚ ਕਿੰਨਾ ਸੱਚਾਈ ਹੈ? ਕੀ ਸਮਝਦੇ ਹੋ ਕਿ ਇਹਨਾਂ ਆਰੋਪਾਂ ਦੇ ਵਿੱਚ ਕੋਈ ਤਾਕਤ ਹੈ ਜਾਂ ਇਹਨੂੰ ਵਿਪਕਸ਼ ਚਲਾ ਰਹੇ?
ਨਹੀਂ, ਵਿਪਕਸ਼ੀ ਚਲਾ ਰਿਹਾ ਜੀ, ਅਸੀਂ ਤੇ ਪੂਰੇ ਸੁਨਹਿਰਾ ਬਰਾਦਰੀ ਦੇ ਨਾਲ ਆ। ਇਨਫੈਕਟ ਅਸੀਂ ਰੈਲੀ ਕੀਤੀ ਭਗਵੰਤ ਮਾਨ ਦੀ ਔਰ ਬਿਲਕੁਲ ਅਸੀਂ ਟਾਹਲੀ ਵਾਲੇ ਬਾਜ਼ਾਰ ਦੇ ਬਾਹਰ ਕੀਤੀ ਹੈ ਔਰ ਬਹੁਤ ਹੁੰਗਾਰਾ ਸਾਨੂੰ ਬਹੁਤ ਤਕੜਾ ਮਿਲਿਆ। ਉੱਥੇ ਕੋਈ ਦਸ ਪੰਦਰਾਂ ਹਜ਼ਾਰ ਬੰਦੇ ਸੀਗੇ ਔਰ ਬਹੁਤ ਸਾਰੇ ਆਪਣੇ ਜਿਹੜੇ ਸੁਨਹਿਰਾ ਵੀਰ ਸੀ, ਸਵਰਨਕਾਰ ਵੀਰ ਸੀ, ਉਹ ਆਏ ਸੀਗੇ। ਜਿਹੜੇ ਇੰਸਪੈਕਟਰ ਐਵੇਂ ਘੁੰਮਦੇ ਫਿਰਦੇ ਬਾਜ਼ਾਰਾਂ 'ਚ ਲੋਕਾਂ ਨੂੰ ਤੰਗ ਕਰਦੇ ਆ, ਇਹ ਬੰਦ ਹੋਣਾ ਚਾਹੀਦਾ। ਦਿੱਲੀ 'ਚ ਅਸੀਂ ਬੰਦ ਕਰਤਾ।
ਸਰ, ਲਾਸਟ ਸਵਾਲ ਹੈ ਜੀ, ਕਿਹਨੂੰ ਤੁਸੀਂ ਆਪਣਾ ਉਮੀਦਵਾਰ ਮੰਨਦੇ ਹੋ ਜਿਹੜਾ ਤੁਹਾਨੂੰ ਟੱਕਰ ਦੇ ਸਕਦਾ? ਉਹਦੇ ਵਿੱਚ ਇੰਦਰਬੀਰ ਬੁਲਾਰੀਆ ਕਿ ਗੁਰਪ੍ਰਤਾਪ ਸਿੰਘ ਟਿੱਕਾ, ਜਿਹੜਾ ਜਿਹੜਾ ਤੁਸੀਂ ਟੱਕਰ ਮੰਨਦੇ ਹੋ ਜਿਨ੍ਹਾਂ ਨਾਲ?
ਮੈਂ ਤੇ ਆਪਣੀ ਜ਼ਿੰਦਗੀ 'ਚ ਹਮੇਸ਼ਾ ਆਪਣੇ ਆਪ ਨਾਲ ਹੀ ਬਿਤਾਈ ਆ। ਮੇਰਾ ਮਤਲਬ ਕਹਿਣ ਦਾ ਕਿ ਮੈਂ ਆਪਣੇ ਆਪ ਨਾਲ ਹੀ ਕੰਪੀਟ ਕੀਤਾ ਹਮੇਸ਼ਾ, ਤੇ ਇਹ ਵੀ ਲੜਾਈ ਮੈਂ ਆਪਣੇ ਆਪ ਨਾਲ ਲੜ ਰਿਹਾ। ਵੱਧ ਤੋਂ ਵੱਧ ਲੋਕਾਂ ਨੂੰ ਮਿਲ ਰਿਹਾ, ਵੱਧ ਤੋਂ ਵੱਧ ਪਿਆਰ ਲੋਕਾਂ ਨੂੰ ਦੇ ਰਿਹਾ ਔਰ ਲੈ ਰਿਹਾ ਉਹਨਾਂ ਕੋਲ। ਸੋ ਲੜਾਈ ਮੇਰੀ ਵੈਸੇ ਕਿਸੇ ਹੈ ਨਹੀਂ। ਆਮ ਆਦਮੀ ਪਾਰਟੀ ਬੜੀ ਕਲੀਨ ਸਵੀਪ ਕਰਨ ਵਾਲੀ ਹੈ ਸਾਊਥ ਵਿੱਚ ਔਰ ਪੂਰੇ ਪੰਜਾਬ ਵਿੱਚ ਵੀ। ਪਰ ਜੇ ਆਪਾਂ ਦੂਜਾ ਸਵਾਲ ਤਾਂ ਲੈ ਹੀ ਲਈਏ, ਸਵਾਲ ਮੰਨ ਲਈਏ ਇਸ ਗੱਲ ਨੂੰ, ਤੇ ਇੰਦਰਬੀਰ ਬੁਲਾਰੀਆ ਦਾ ਉਹ ਨੰਬਰ ਦੋ ਤੇ ਆ ਸਕਦੇ ਨੇ।
ਠੀਕ ਹੈ ਜੀ, ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਵੱਲੋਂ ਇੱਥੇ ਜਿੱਤ ਦਾ ਦਾਅਵਾ ਕੀਤਾ ਗਿਆ ਔਰ ਉਹਨਾਂ ਦਾ ਕਹਿਣਾ ਕਿ ਜਿਹੜੀ ਡੰਪ ਦੀ ਸਮੱਸਿਆ, ਜਿਹੜੀ ਕਿ ਸਭ ਤੋਂ ਵੱਡੀ ਸਮੱਸਿਆ ਉਹਨਾਂ ਦੀ ਹਲਕੇ ਦੀ ਹੈ, ਉਹ ਉਹਨੂੰ ਹੱਲ ਕਰਨ ਵਾਸਤੇ ਸਾਰੇ ਕੰਮ ਕਰਨਗੇ। ਸੁਮਿਤ ਖੰਨਾ, Jagbani ਟੀਵੀ, ਅੰਮ੍ਰਿਤਸਰ।